ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗਗਨ ਲੋਹਾਰਾ। ਅੱਜ ਦੀ ਜਿਹੜੀ ਵੀਡੀਓ ਆ, ਉਹ ਜਾ ਰਹੇ ਹਾਂ ਜੀ ਅਸੀਂ ਦਰਸ਼ਨ ਕਰਨ, ਦੁਸਹਿਰਾ ਦੇਖਣ ਤਖਤ ਸ਼੍ਰੀ ਹਜ਼ੂਰ ਸਾਹਿਬ। ਤੇ ਆਪਾਂ ਤਾਂ ਆਲਰੇਡੀ ਪੂਰੇ ਤਿਆਰ ਆ, ਸਮਾਨ ਵਗੈਰਾ ਆਪਣਾ ਪੈਕ ਹੋਇਆ ਹੋਇਆ, ਤੇ ਆਪਾਂ ਚੱਲਦੇ ਹਾਂ ਜੀ ਲੁਧਿਆਣਾ ਰੇਲਵੇ ਸਟੇਸ਼ਨ ਤੇ। ਤੇ ਆਪਣੇ ਭਰਾ ਹੁਣੀ ਤੁਰੇ ਹੋਏ ਨੇ ਉੱਥੋਂ ਪਿੰਡ ਲਹਾਰੇ ਤੋਂ, ਤੇ ਮੈਂ ਤਾਂ ਲੁਧਿਆਣੇ ਹੀ ਆ, ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਹੀ ਆਪਾਂ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਮੇਰੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਤੇ ਜਿੰਨੇ ਵੀ ਨਵੇਂ ਆਪਣੇ ਸੱਜਣ ਆਏ ਨੇ, ਉਹਨਾਂ ਨੂੰ ਬੇਨਤੀ ਆ ਕਿ ਮੇਰਾ ਭਰਾ ਆਪਣਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਤੇ ਅੱਗੇ ਵੀ ਆਪਾਂ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਵੀਡੀਓ ਆਪਣੀ ਫੁੱਲ ਦੇਖਿਆ ਕਰੋ ਮੇਰਾ ਭਰਾ ਪੂਰੀ ਐਂਡ ਤੱਕ। ਤੁਹਾਡਾ ਭਰਾ ਬਹੁਤ ਮਿਹਨਤ ਕਰਦਾ ਵਾ, ਤੇ ਫੁੱਲ ਸਪੋਰਟ ਕਰਿਆ ਕਰੋ ਤੇ ਮੇਰਾ ਭਰਾ ਅੱਗੇ ਦੇ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਜੀ ਆਪਾਂ ਚੱਲ ਕੇ ਸਟੇਸ਼ਨ ਦੇ ਉੱਪਰ। ਲਓ ਜੀ, ਚੱਲ ਪਿਆ ਆਪਾਂ ਘਰੋਂ, ਤੇ ਹਲੇ ਤਾਂ ਕੋਈ ਚੀਜ਼ ਹੈ ਨਹੀਂ ਯਾਰ ਜਾਣ ਵਾਲੀ। ਹੁਣ ਮੇਨ ਰੋਡ ਤੱਕ ਮੈਨੂੰ ਇੱਦਾਂ ਪੈਦਲ ਹੀ ਜਾਣਾ ਪੈਣਾ ਵਾ, ਤੇ ਮੇਨ ਰੋਡ ਤੇ ਜਾ ਕੇ ਸ਼ਾਇਦ ਆਟੋ ਵਗੈਰਾ ਮਿਲ ਜਾਣਗੇ। ਹੁਣ 4:30 4:45 ਦਾ ਟਾਈਮ ਆ, ਤੇ ਉੱਥੋਂ ਬੈਠਦੇ ਆ। ਮੈਂ ਉਹ ਵੈਸੇ ਰੈਪੀਡੋ ਵਗੈਰਾ ਵੀ ਬੁੱਕ ਕੀਤਾ, ਬਟ ਹਾਲੇ ਕੋਈ ਬੰਦਾ ਆ ਨਹੀਂ ਰਿਹਾ ਗਾ, ਇਸ ਕਰਕੇ ਫਿਰ ਇੱਦਾਂ ਪੈਦਲ ਹੀ ਜਾਣਾ ਪੈ ਰਿਹਾ। ਪੂਰਾ ਸੁੰਨਾ ਪਿਆ। ਕਿਸੇ ਟਾਈਮ ਇੱਥੇ ਵੇਖਿਓ, ਹੋਰ 3-4 ਘੰਟਿਆਂ ਨੂੰ ਪੂਰੀ ਰੌਣਕ ਹੋਊਗੀ ਇੱਥੇ। ਤੇ ਕੋਲੇ ਮੇਰੇ ਟੈਂਟ ਵਗੈਰਾ ਵੀ ਆ, ਉਹ ਘਰੇ ਭੇਜਣਾ ਆਪਾਂ ਕੈਂਪਿੰਗ ਵਾਲਾ। ਫਿਰ ਆਪਾਂ ਕੈਂਪਿੰਗ ਵਾਲੀ ਵੀਡੀਓ ਵੀ ਬਣਾ ਕੇ ਪਾਇਆ ਕਰਾਂਗੇ, ਕੈਂਪਿੰਗ ਕਰਨ ਚੱਲ। ਤੇ ਦੇਖੋ ਤੁਹਾਡਾ ਯਾਰ। ਠੀਕ ਹੈ ਜੀ, ਮਿਲਦੇ ਆ ਚੱਲ ਕੇ ਸਟੇਸ਼ਨ ਤੇ। ਹੁਣ ਕਿਹੜਾ ਥੋੜੀ ਵਾਕ ਹੋ ਜੂਗੀ ਨਾਲੇ ਇੰਨੇ ਨਾਲ। ਸਵੇਰੇ ਸਵੇਰੇ 5 ਵਜੇ ਦੀ ਕਹਿੰਦੇ ਹੁੰਦੇ ਆ ਵਾਕ ਵਧੀਆ ਹੁੰਦੀ ਆ। ਚਲੋ ਸਮਝੋ, ਅੱਗੇ ਤਾਂ 8 ਵਜੇ ਤੋਂ ਪਹਿਲਾਂ ਕਦੇ ਉੱਠੇ ਨਹੀਂ। ਲੈ ਮਿੱਤਰ ਪਿਆਰੇ ਵੀ ਮਿਲ ਗਏ ਨੇ। ਹਾਂ ਹਾਂ ਹਾਂ, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ। ਲਓ, ਇਹ ਕਹਿੰਦੇ ਅਸੀਂ ਵੀ ਤੇਰੇ ਵਲੌਗ 'ਚ ਆਉਣਾ ਯਾਰ, ਅਸੀਂ ਰਹਿ ਗਏ, ਤੂੰ ਸਾਨੂੰ ਨਹੀਂ ਪੁੱਛਦਾ। ਪਰ ਇਹ ਵੀ ਦਰਵੇਸ਼ ਨੇ, ਰੱਬ ਦੇ ਬੰਦੇ ਨੇ। ਚਲੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਚੱਲਦੇ ਹਾਂ ਜੀ ਸਟੇਸ਼ਨ ਵੱਲ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਰੇਲਵੇ ਸਟੇਸ਼ਨ ਤੇ। ਤੇ ਬਾਕੀ ਆਪਣੇ ਆਉਂਦੇ 7:30 ਵਜੇ ਟ੍ਰੇਨ ਆਉਣੀ ਆ, ਤੇ ਆਪਣੇ ਨਾਲ ਦੇ ਵੀ ਆਉਂਦੇ ਪਏ ਆ। ਹੁਣ ਕਿਰਾਂ ਸਮਾਨ ਸਮੂਨ ਸੈੱਟ ਕਰਕੇ ਤੇ ਫੇਰ ਮਿਲਦੇ ਆ ਆਪਾਂ ਵੀਡੀਓ 'ਚ ਅੱਗੇ। ਲਓ ਜੀ ਮਿੱਤਰੋ, ਆ ਗਏ ਆਪਣੇ ਸੰਗਤ ਨਾਲ ਦੀ ਤੇ ਟ੍ਰੇਨ ਵੀ। ਬੋਲੇ ਸੋ ਨਿਹਾਲ ਕਾਲ।
ਗੱਜ ਕੇ ਜੈਕਾਰਾ ਲਗਾਵੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਚੱਲ ਪਈ ਟ੍ਰੇਨ। ਪਹਿਲੀ ਵਾਰੀ ਜ਼ਿੰਦਗੀ 'ਚ ਟ੍ਰੇਨ ਦਾ ਸਫ਼ਰ।
ਸੀਟਾਂ ਵਗੈਰਾ ਕਰ ਲਈਆਂ ਸੈੱਟ। ਲਓ ਜੀ, ਵਾਹਿਗੁਰੂ ਦਾ ਲੰਗਰ ਵੀ ਨਸੀਬ ਹੋ ਗਿਆ ਆਪਾਂ ਨੂੰ।
ਗਾਨੇ ਅੱਕ ਲੈ ਲਾ।
ਅੰਬਾਲਾ ਕੈਂਟ ਬਈ ਆ ਗਏ ਨਾ ਆਪਾਂ, ਅੰਬਾਲੇ ਆ ਗਏ ਆ ਜੀ।
ਗਾਨੇ ਆਲੇ ਮੇਰੇ ਕੋਲ ਦੋ ਆ ਯਾਰ, ਇੱਕ ਖਾਣ ਵੀ ਮੈਂ ਨਹੀਂ ਆਈ।
ਕੀ ਨਹੀਂ ਨਹੀਂ ਛਕ ਤੂੰ ਬਸ, ਚੱਲ ਕੋਈ ਨਹੀਂ ਛਕ ਤੂੰ।
ਤੁਸੀਂ ਵੀ ਜਾ ਕੇ ਕਈ ਚਾਰਾਂ ਨੂੰ ਦੱਸੋਗੇ, ਹਾਂ ਜੀ
ਮੈਂ ਵੀ ਟ੍ਰੇਨ ਦੀ ਸੈਰ। ਲੋ ਮੈਂ ਤਾਂ ਦਿੱਲੀ ਪਹੁੰਚ ਗਏ, ਸਦਰ ਬਾਜ਼ਾਰ। ਚੱਲ ਵੀ ਟ੍ਰੇਨ।
ਜਿਵੇਂ ਆਪਣੇ ਕੋਲ ਸੁਣਾਏ ਆ, ਕਹਿੰਦੇ ਬਾਬਾ ਮਾਰੇ ਤੋਂ ਹੀ ਕੌਲੀ ਕਰਦਾ ਉਹ ਸੀ ਆਪਾਂ ਉਦੋਂ ਥੱਲੇ ਚੱਲ।
ਹਾਏ ਹਾਏ, ਅੱਛਾ ਕੋਈ ਨਹੀਂ, ਦੇਖਦੇ ਆ ਮੈਚ। ਅੱਛਾ ਅੱਛਾ, ਰੋਮਨ ਰੇਸ ਜਾਂ ਦੂਜਾ ਰੈਡੀ ਔਰਟਨ। ਠੀਕ ਹੈ ਠੀਕ ਹੈ। ਓਏ ਲੜਨਾ ਨਹੀਂ, ਆਪਾਂ ਗਵਾਲੀਅਰ ਪਹੁੰਚਣ ਵਾਲੇ ਆ ਨਾ।
ਹੂੰ ਉਹ ਆਹ ਦੇਖ ਜਵਾਕ ਉਹ ਤੋਂ ਖੋਂਦਾ ਜਵਾਕ ਨੂੰ ਪਿੱਛੇ ਕਰਨ।
ਆ ਲੈ ਕੇ ਮੈਂ ਬੈਠਾ ਹੱਟ ਤੇ ਖਾਈ ਜਾਂਦਾ। ਲੋ ਜੀ, ਦਾਬਰਾ ਰੇਲਵੇ ਸਟੇਸ਼ਨ ਪਹੁੰਚ ਗਏ ਆਪਾਂ। ਟ੍ਰੇਨ ਵੀ ਚੱਲਣ ਲੱਗੀ ਆ, ਚੱਲਦੇ ਆਪਾਂ ਟ੍ਰੇਨ ਦੇ ਵਿੱਚ। ਹਾਂਜੀ ਮਿੱਤਰੋ, ਲਓ ਵੀ ਆਪਾਂ ਪਹੁੰਚ ਗਏ ਆ ਨਵੇਂ ਸਟੇਸ਼ਨ ਤੇ। ਤੇ ਹੁਣ ਬਾਹਰ ਤਾਂ ਆਪਾਂ ਜਾ ਨਹੀਂ ਸਕਦੇ ਕਿਉਂਕਿ ਟ੍ਰੇਨ ਚੱਲਣ ਵਾਲੀ ਆ। ਤੇ ਹੁਣ ਤਾਂ ਬਸ ਨੀਂਦ ਆ ਰਹੀ ਆ, ਟਾਈਮ ਹੋ ਗਿਆ ਕਾਫੀ। ਆ ਸੰਗਤ ਬੈਠੀ ਆ ਸਾਰੀ, ਤੇ ਆਪਾਂ ਵੀ ਹੁਣ ਕਰਦੇ ਹਾਂ ਵੀਡੀਓ ਨੂੰ ਸਮਾਪਤ। ਤੇ ਭਰਾ ਮੇਰਾ ਸੁੱਤਾ ਪਿਆ ਵਾ, ਚੋਬਰ ਟਾਈਮ ਨਾਲ ਹੀ ਸੌਂ ਗਿਆ ਇਹਦਾ। ਤੇ ਮਿਲਦੇ ਹਾਂ ਜੀ ਸਵੇਰੇ ਉੱਠ ਕੇ ਅਗਲੇ ਪਾਰਟ 'ਚ, ਫਿਰ ਬਣਾਉਂਦੇ ਹਾਂ ਵੀਡੀਓ ਨੂੰ, ਕਰਦੇ ਹਾਂ ਗੱਲਾਂ ਬਾਤਾਂ, ਨਾਲੇ ਲਾਈਵ ਚਲਾਵਾਂਗੇ ਕੱਲ੍ਹ ਨੂੰ ਆਪਾਂ। ਅੱਜ ਤਾਂ ਮੈਂ ਦਿਨੇ ਉੱਦਾਂ ਹੀ ਕੱਢਤਾ ਦਿਨ, ਚਲਾਉਣਾ ਸੀਗਾ ਲਾਈਵ ਮੈਂ ਤੇ ਪਰ ਚਲਾਇਆ ਨਹੀਂ ਮੈਂ। ਆਹ ਵੀ ਕਹਿਣਾ ਵੀ ਆਹ ਕੀ ਲੈ, ਇਹ ਮਾਈਕ ਆ, ਇਹ 'ਚ ਆਵਾਜ਼ ਆਉਂਦੀ ਆ ਬਹੁਤ ਘੈਂਟ, ਵਧੀਆ ਰਿਕਾਰਡਿੰਗ ਹੁੰਦੀ ਹੈ ਇਹਦੇ ਨਾਲ। ਅਤੇ ਸਵੇਰੇ ਆਪਾਂ ਲਾਈਵ ਵੀ ਹੋਵਾਂਗੇ। ਅਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਅੱਜ ਇੱਥੇ ਹੀ ਸਮਾਪਤ ਕਰ ਦੇਣੀ ਆ। ਅਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ। ਕੱਲ੍ਹ ਨੂੰ ਪਹੁੰਚ ਜਾਂਗੇ ਸ਼ਾਮ ਤੱਕ ਆਪਾਂ hazur sahib. ਬਾਕੀ ਅੱਜ ਵੀ ਇੰਜੋਏ ਬਹੁਤ ਵਧੀਆ ਹੋਇਆ ਅਤੇ ਬੰਦੇ ਨਾਲ ਜਿਹੜੀ ਸੰਗਤ ਆ ਉਹ ਵੀ ਬਹੁਤ ਵਧੀਆ ਵਾ, ਸਾਰੀ ਜੱਥੇ ਆ ਜ਼ਿਆਦਾਤਰ। ਬਾਕੀ ਮਿਲਦੇ ਹਾਂ ਜੀ ਚੱਲ ਕੇ ਆਪਾਂ ਕੱਲ੍ਹ ਨੂੰ। ਹੁਣ ਤਾਂ ਆਪਾਂ ਸੌਂਦੇ ਹਾਂ, ਸਾਰਿਆਂ ਨੂੰ good night, bye bye.
Audio Jungle. Audio Jungle.